ਸੋ ਦੋਸਤੋ, ਹੁਣ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਅਤੇ ਸਰਦੀ ਦਾ ਮੌਸਮ ਦੇ ਨਾਲ ਨਾਲ ਜੋ ਕਿ ਮੱਖੀਆਂ ਦੀ ਗਿਣਤੀ ਬਹੁਤ ਵੱਧ ਗਈ ਅਤੇ ਬ ਇਹ ਮੱਖੀਆਂ ਆਪਣੇ ਡੰਗਰਾਂ ਨੂੰ, ਪਸ਼ੂਆਂ ਨੂੰ ਬਹੁਤ ਤੰਗ ਕਰਦੀਆਂ। ਖਾਸ ਕਰਕੇ ਜੋ ਕਾਲੀ ਜਿਹੀ ਛੋਟੀ ਜਿਹੀ ਮੱਖੀ ਆਪਣੇ ਜਾਨਵਰਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੀ ਹੈ ਦਿਨ ਰਾਤ। ਕਾਲੀਆਂ ਮੱਖੀਆਂ ਤੋਂ ਆਪਣੇ ਡੰਗਰਾਂ ਨੂੰ ਬਚਾਉਣ ਵਾਸਤੇ ਆਪਾਂ ਜੀ ਦੇਸੀ ਨੁਕਤਾ ਲੈ ਕੇ ਆਏ ਹਾਂ, ਸਸਤਾ ਜਿਹਾ ਅਤੇ ਸੌਖਾ ਜਿਹਾ। ਇਹ ਕਿਸ ਤਰ੍ਹਾਂ ਬਣਾਉਣਾ ਜੀ, ਉਹ ਆਪਾਂ ਤੁਹਾਨੂੰ ਸਾਰੇ ਵਿਧੀ ਦੱਸਾਂਗੇ। ਅਤੇ ਇਹ ਦੇਸੀ ਨੁਸਖਾ ਜੀ ਆਪਾਂ ਪਹਿਲਾਂ ਵਰਤਿਆ ਅਤੇ ਵਧੀਆ ਰਿਜ਼ਲਟ ਆ ਇਹਦਾ। ਸੋ ਇਸੇ ਕਰਕੇ ਜੀ ਆਪਾਂ ਸੋਚਿਆ ਵੀ ਇਸ ਨੂੰ ਅੱਗੇ ਵੀ ਸ਼ੇਅਰ ਕੀਤਾ ਜਾਵੇ ਤਾਂ ਕਿ ਹੋਰ ਵੀ ਪਸ਼ੂ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ। ਸੋ ਕਰਨਾ ਕੀ ਆ ਜੀ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜੀ ਪੰਜ ਫਰਨੈਲ ਦੀਆਂ ਗੋਲੀਆਂ ਲੈਣੀਆਂ ਜੀ, ਉਸ ਨੂੰ ਬਰੀਕ ਕਰ ਲੈਣਾ ਗਾ। ਇਹਨੂੰ ਹੌਲੀ ਹੌਲੀ ਕੁੱਟ ਕੇ ਜਮਾਂ ਬਰੀਕ ਕਰ ਲੈਣਾ ਜੀ, ਤਾਂ ਕਿ ਇਹ ਜਿਹੜਾ ਆਪਣਾ ਮਿਸ਼ਰਣ ਵਧੀਆ ਬਣ ਸਕੇ। ਮੈਦੇ ਵਾਂਗੂ ਬਰੀਕ ਕਰ ਲੈਣਾ ਜੀ ਕੁੱਟ ਕੇ। ਫਰਨੈਲ ਦੀਆਂ ਗੋਲੀਆਂ ਜੀ ਥੋੜ੍ਹੀ ਮਿਹਨਤ ਨਾਲ ਹੀ ਬਿਲਕੁਲ ਬਰੀਕ ਹੋ ਜਾਣਾ ਇਹ। ਅਤੇ ਜਿਹੜਾ ਆਪਾਂ ਜਾਂ ਮੁੱਲ ਦੀ ਦਵਾਈ ਲੈਂਦੇ ਹਾਂ ਮੱਖੀਆਂ ਵਾਸਤੇ ਜਾਂ ਮੈਡੀਕਲਾਂ ਤੋਂ ਲੈਂਦੇ ਹਾਂ ਜੀ, ਉਹ ਦਵਾਈਆਂ ਇੱਕ ਤਾਂ ਮਹਿੰਗੀਆਂ ਬਹੁਤ ਹੁੰਦੀਆਂ, ਦੂਸਰਾ ਜੀ ਉਹਦੇ 'ਚ ਕੈਮੀਕਲ ਜ਼ਹਿਰਾਂ ਹੁੰਦੀਆਂ। ਜੇ ਆਪਣਾ ਪਸ਼ੂ ਚੱਟ ਜੇ ਜਾਂ ਛੋਟੇ ਬੱਚੇ ਚੱਟ ਲੈਣ ਤਾਂ ਆਪਣਾ ਨੁਕਸਾਨ ਹੋਣ ਦਾ ਵੀ ਡਰ ਰਹਿੰਦਾ ਜੀ। ਸੋ ਜਿਹੜਾ ਇਹ ਦੇਸੀ ਨੁਕਤਾ ਜੀ, ਜੇ ਪਸ਼ੂ ਇਸ ਨੂੰ ਚੱਟ ਵੀ ਲੈਣਗੇ ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੋਣੀ ਜੀ ਬਹੁਤੀ। ਸੋ ਕੋਈ ਸਾਈਡ ਇਫੈਕਟ ਨਹੀਂ ਇਹਦਾ ਜੀ। ਉਸ ਤੋਂ ਬਾਅਦ ਆਪਾਂ ਜੀ ਇਹਦੇ 'ਚ ਇੱਕ ਕੌਲੀ ਲੈਤੀ ਆ ਸਰ੍ਹੋਂ ਦੇ ਤੇਲ ਦੀ, ਇਹ ਐਡ ਕਰਨਾ ਗਾ ਜੀ। ਇਹਦੇ 'ਚ ਬਿਲਕੁਲ ਆਪਾਂ ਮਿਕਸ ਕਰ ਲੈਣਾ ਇਹਨੂੰ। ਇਸ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਇਹਦੇ 'ਚ ਆਪਾਂ ਡੀਜ਼ਲ ਪਾ ਲਿਆ ਜੀ। ਇਸ ਤਿੰਨੇ ਚੀਜ਼ਾਂ ਬਿਲਕੁਲ ਮਿਕਸ ਕਰਕੇ ਜੀ ਇਹ ਆਪਾਂ ਘੋਲ ਤਿਆਰ ਕਰ ਲਿਆ ਜੀ। ਜੇ ਆਪਾਂ ਨੂੰ ਲੱਗੇ ਮੰਨ ਲਓ ਜੀ ਘੋਲ ਸੰਘਣਾ ਗਾ ਹਲੇ, ਤਾਂ ਸਰ੍ਹੋਂ ਦਾ ਤੇਲ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ, ਤਾਂ ਕਿ ਜਿਹੜਾ ਆਪਣਾ ਮਿਸ਼ਰਣ ਜਾਂ ਘੋਲ ਬਣਿਆ ਜਾਂ ਦਵਾਈ ਜੀ ਜ਼ਿਆਦਾ ਸਮੇਂ ਤੱਕ ਚੱਲ ਸਕੇ। ਸੋ ਇਸ ਤੋਂ ਬਾਅਦ ਆਪਾਂ ਜੀ ਲਾ ਕੇ ਵੀ ਦਿਖਾਵਾਂਗੇ ਅਤੇ ਰਿਜ਼ਲਟ ਵੀ ਦਿਖਾਵਾਂਗੇ। ਸੋ ਘੋਲ ਹੋ ਗਿਆ ਜੀ ਤਿਆਰ, ਜਾਂ ਇਹ ਕਹਿ ਲਓ ਜੀ ਆਪਣੀ ਦੇਸੀ ਦਵਾਈ ਤਿਆਰ ਹੋ ਗਈ ਮੱਖੀਆਂ ਦੇ ਹੱਲ ਵਾਸਤੇ। ਇਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਜਿਹਾ ਕੱਪੜੇ ਦੀ ਮਦਦ ਨਾਲ ਜੀ ਆਪਾਂ ਜਿੱਥੇ ਵੀ ਪਸ਼ੂ 'ਤੇ ਮੱਖੀਆਂ ਬੈਠਦੀਆਂ ਉੱਥੇ ਲਗਾ ਦਿਆਂਗੇ। ਦਰਸ਼ਕ ਵੀਰੋ, ਤੁਸੀਂ ਦੇਖ ਸਕਦੇ ਹੋ ਕਿ ਮੱਝ ਨੂੰ ਇਹ ਬਰੀਕ ਜਿਹੀਆਂ ਕਾਲੀਆਂ ਮੱਖੀਆਂ ਕਿਵੇਂ ਪਰੇਸ਼ਾਨ ਕਰ ਰਹੀਆਂ।
ਤੇ ਇਸ ਤੋਂ ਬਾਅਦ ਆਪਾਂ ਇਹ ਨੁਕਤਾ ਇੱਥੇ ਵਰਤਾਂਗੇ ਜੀ ਤੇ ਤੁਹਾਨੂੰ ਰਿਜ਼ਲਟ ਵਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਦਵਾਈ ਆਪਣੀ ਜਿਹੜਾ ਦੇਸੀ ਨੁਕਤਾ ਜੀ ਮੱਖੀਆਂ ਨੂੰ ਦੂਰ ਰੱਖਦਾ। ਸੋ ਤੁਸੀਂ ਵੇਖ ਸਕਦੇ ਹੋ ਮੱਖੀਆਂ ਤੰਗ ਕਰ ਰਹੀਆਂ। ਤੇ ਇਸ ਤੋਂ ਬਾਅਦ ਆਪਾਂ ਜੀ ਕੱਪੜੇ ਦੀ ਮਦਦ ਨਾਲ ਜੀ ਤੇ ਆਪਾਂ ਇਹ ਦਵਾਈ ਲਾਵਾਂਗੇ ਜੀ, ਜਾਂ ਹੱਥ ਨਾਲ ਵੀ ਲਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਮੱਖੀਆਂ ਬੈਠਦੀਆਂ, ਤੰਗ ਪਰੇਸ਼ਾਨ ਕਰਦੀਆਂ ਜਾਂ ਕਿਸ ਤਰ੍ਹਾਂ ਦਾ ਰਿਜ਼ਲਟ ਆਏ। ਸੋ ਤੁਸੀਂ ਆਪ ਹੀ ਦੇਖ ਲੈਣਾ। ਇਸ ਤਰ੍ਹਾਂ ਆਪਾਂ ਜੀ ਨਾ ਹੀ ਇਸ ਨੁਕਤੇ ਦਾ ਕੋਈ ਸਾਈਡ ਇਫੈਕਟ ਵੀ ਕੋਈ ਨਹੀਂ, ਜੇ ਪਸ਼ੂ ਚੱਟ ਲੂ ਜੀ ਤਾਂ ਵੀ ਕੋਈ ਗੱਲ ਨਹੀਂ। ਤੇ ਨਾਲ ਸਰ੍ਹੋਂ ਦਾ ਤੇਲ ਆ ਜੀ, ਡੀਜ਼ਲ ਤਾਂ ਆਪਾਂ ਥੋੜ੍ਹਾ ਹੀ ਪਾਇਆ, ਤੇ ਸੋ ਇਹ ਚਮੜੀ ਵਾਸਤੇ ਵੀ ਚੰਗਾ ਗਾ, ਵਧੀਆ ਹੀ ਆ, ਚਮਕ ਬਣਦੀ ਆ, ਜਾਂ ਜਿਵੇਂ ਹੁਣ ਸਿਆਲਾਂ 'ਚ ਖੁਸ਼ਕੀ ਹੋ ਜਾਂਦੀ ਆ ਉਸ ਚੀਜ਼ ਤੋਂ ਵੀ ਵਧੀਆ। ਡੀਜ਼ਲ ਤਾਂ ਆਪਾਂ ਥੋੜ੍ਹਾ ਜਿਹਾ ਸਮੈਲ ਵਾਸਤੇ ਹੀ ਪਾਉਣਾ ਜੀ, ਬਾਕੀ ਫਰਨੈਲ ਦੀ ਸਮੈਲ ਹੋ ਜਾਣੀ ਆ। ਉਹ ਪਸ਼ੂ ਪਾਲਕ ਵੀਰੋ, ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਵੀ ਦਵਾਈ ਲਾਈ ਆ, ਮੱਖੀਆਂ ਉੱਪਰ ਤਾਂ ਉੱਡੀਆਂ ਫਿਰਦੀਆਂ ਪਰ ਮੱਝ ਦੇ ਉੱਪਰ ਕੋਈ ਵੀ ਨਹੀਂ ਬੈਠਦੀ। ਸੋ ਇਹ ਕਾਲੀ ਜਿਹੀ ਮੱਖ ਇਸ ਮੱਝ ਨੂੰ ਦਿਨ ਰਾਤ ਹੀ ਇੱਥੋਂ ਪਰੇਸ਼ਾਨ ਕਰਦੀ ਸੀ। ਪਤਲੀ ਚਮੜੀ ਆ ਜੀ ਤੇ ਉੱਪਰ ਵਾਲ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਜਿੱਥੇ ਵੀ ਆਪਾਂ ਦਵਾਈ ਲਾ ਕੇ ਤੁਹਾਨੂੰ ਦਿਖਾਈ ਆ, ਕੋਈ ਵੀ ਇੱਥੇ ਮੱਖੀ ਨਹੀਂ ਬੈਠਦੀ ਤੇ ਦੂਸਰੇ ਪਾਸੇ ਉੱਡੀਆਂ ਫਿਰਦੀਆਂ। ਇਸ ਤਰ੍ਹਾਂ ਜਿੱਥੇ ਵੀ ਮੱਖੀਆਂ ਬੈਠਦੀਆਂ ਤਾਂ ਆਪਾਂ ਆਪਣੇ ਡੰਗਰਾਂ ਤੇ ਇਹ ਦੇਸੀ ਨੁਕਤਾ ਬਣਾ ਕੇ ਜੀ ਲਾਵਾਂਗੇ ਤਾਂ ਆਪਣੇ ਡੰਗਰ ਬਿਲਕੁਲ ਆਰਾਮ ਕਰਨਗੇ, ਕੋਈ ਮੱਖੀ ਜਾਂ ਮੱਛਰ ਆਦਿ ਇਹਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ। ਜੇਕਰ ਆਪਣੇ ਡੰਗਰ ਜੀ ਮੱਖੀਆਂ ਤੋਂ ਬਚ ਕੇ ਆਰਾਮ ਨਾਲ ਬੈਠਣਗੇ, ਵਧੀਆ ਜੁਗਾਲੀ ਕਰਨਗੇ, ਤਾਂ ਦੁੱਧ ਵਿੱਚ ਵੀ ਵਾਧਾ ਹੋਵੇਗਾ। ਸੋ ਸੋ ਸਾਰੇ ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਵੀ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਹੋਰ ਵੀ ਪਸ਼ੂ ਪਾਲਕ ਵੀਰਾਂ ਨੂੰ ਜੇ ਮੱਖੀਆਂ ਦਿਨ ਰਾਤ ਆਪਣੇ ਡੰਗਰਾਂ ਨੂੰ ਪਰੇਸ਼ਾਨ ਕਰਦੀਆਂ ਉਹਨਾਂ ਦਾ ਬਚਾਅ ਹੋ ਸਕੇ ਅਤੇ ਇਹਨਾਂ ਡੰਗਰਾਂ ਦਾ ਵੀ ਆਪਾਂ ਨੂੰ ਪੁੰਨ ਹੀ ਹੋਵੇਗਾ, ਜੋ ਕਿ ਦਿਨ ਰਾਤ ਹੀ ਇਹਨਾਂ ਨੂੰ ਤੰਗ ਪਰੇਸ਼ਾਨ ਕਰੀ ਕਰ ਰਹੀਆਂ ਮੱਖੀਆਂ। ਸੋ ਤੁਸੀਂ ਦੇਖਦੇ ਹੋ ਬਿਲਕੁਲ ਜਿੱਥੇ ਵੀ ਆਪਾਂ ਦਵਾਈ ਲਾ ਕੇ ਤੁਹਾਨੂੰ ਦਿਖਾਈ ਆ, ਇਹ ਕੋਈ ਵੀ ਮੱਖੀ ਨਹੀਂ, ਪਾਸੇ ਆਸੇ ਜ਼ਰੂਰ ਉੱਡੀਆਂ ਫਿਰਦੀਆਂ। ਸੋ ਇਹ ਨੁਕਤਾ ਆਪਾਂ ਵੀ ਕਿਸੇ ਤੋਂ ਲਿਆ ਸੀ, ਖੁਦ ਬਣਾ ਕੇ ਇਹ ਤਿਆਰ ਕਰਕੇ ਲਾ ਕੇ ਤੁਹਾਨੂੰ ਦਿਖਾਇਆ ਤੇ ਰਿਜ਼ਲਟ ਵੀ ਦਿਖਾਇਆ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਵੀ ਸ਼ੇਅਰ ਕਰਨੀ, ਲਾਈਕ ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।